ਤੁਹਾਨੂੰ ਕੀ ਲੱਗਦਾ ਹੈਗਾ, ਇਸ ਤਰ੍ਹਾਂ ਦੇ ਲਾਟਰੀ ਕੱਢਣ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ? ਤੁਸੀਂ ਵੀ ਕਿਸ ਕਿਸ ਨੇ ਪਾਈ ਸੀ ਲਾਟਰੀ, ਤਾਂ ਜ਼ਰੂਰ ਆਪਣਾ ਕਮੈਂਟ ਬਾਕਸ ਦੇ ਵਿੱਚ ਆਪਣੀ ਜਾਣਕਾਰੀ ਸਾਂਝੀ ਕਰਿਓ। ਕਿੰਨੇ ਪੈਸਿਆਂ ਦੀ ਲਾਟਰੀ ਤੁਸੀਂ ਪਾਈ ਸੀ? ਚਲਦੀ ਚਲਦੀ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਹੋਰ ਸੱਜਣ ਮਿੱਤਰ ਤੁਹਾਡੇ ਇਸ ਝਾਂਸੇ ਦੇ ਵਿੱਚ ਫਸਣ ਤੋਂ, ਸ਼ਿਕਾਰ ਹੋਣ ਤੋਂ ਬਚ ਜਾਣ। ਜ਼ਰੂਰ ਚਲਦੀ ਚਲਦੀ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਲਾਟਰੀ ਕੱਢਣ ਵਾਲੇ ਦੇਖੋ, ਕੁਝ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਭੱਜਦੇ ਹੋਏ ਨਜ਼ਰ ਆਉਣਗੇ। ਆਹ ਦੇਖੋ ਤਸਵੀਰਾਂ ਵਿੱਚ, ਜਦੋਂ ਪੁਲਿਸ ਮੌਕੇ ਤੇ ਪਹੁੰਚ ਗਈ ਤਾਂ ਭੱਜਦੇ ਹੋਏ।
ਅੱਗੇ ਪਤਾ ਲੱਗਿਆ। ਅੱਛਾ,
ਬਾਕੀ ਇਸ ਤੋਂ ਇਲਾਵਾ ਗੱਲ ਕਰ ਲਓ, ਨੰਬਰ
ਠੀਕ ਹੈ। ਨਹੀਂ, ਜਿਹੜੇ ਬੰਦੇ ਸੀਗੇ, ਖੜ ਜਾਓ, ਜਿਹੜੇ ਬੰਦੇ ਸੀਗੇ ਉਹਨਾਂ ਚੋਂ ਕੋਈ ਅਰੈਸਟ ਹੋਇਆ ਜੀ?
ਜਿਹੜਾ ਮਰਜ਼ੀ ਹੋ ਬਾਈ ਸਰ, ਫੜ ਲਾਂਗੇ।
ਠੀਕ ਹੈ।
ਗ੍ਰਿਫਤਾਰ ਕਰੋਗੇ ਜੀ?
ਕਰਾਂਗੇ। ਆਪਣਾ ਹੌਲਦਾਰ ਸਾਹਿਬ ਮਾਰੀ ਕਰਾਂ ਕਾਲ ਮਾਰੀ ਕਰਾਂ।
ਹਾਂ ਜੀ, ਧੰਨਵਾਦ ਜੀ, ਇਹ ਕਰੋ ਕਿਰਪਾ ਤੁਸੀਂ ਬੜੀ। ਡੇਰੇ ਡੇਰੇ ਕਮੇਟੀ ਨੂੰ ਪਤਾ ਨਹੀਂ ਇਹਨਾਂ ਦੇ ਹੱਥ ਚ ਹੋਊ ਕੰਮ ਤਾਂ ਕਮੇਟੀ ਦੇ ਕਮੇਟੀ ਦੇ ਹੱਥ ਚ ਨਹੀਂ ਹੈਗਾ।
ਨਾ, ਇਹਨਾਂ ਨੂੰ ਪਤਾ ਨਹੀਂਗਾ।
ਭਾਈ ਇੱਕ ਮਹੀਨਾ ਹੋ ਗਿਆ ਤੇ ਦੋ ਮਹੀਨੇ ਨੂੰ, ਠੀਕ ਆ, ਉਹਤੇ ਚੱਲਦੀ ਨੂੰ, ਐਡ ਚੱਲਦੀ ਨੂੰ ਮਹੀਨਾ ਦੋ ਮਹੀਨੇ ਹੋ ਗਏ।
ਬਾਈ ਜੀ, ਕਿੰਨੇ ਪੈਸੇ ਦੀ ਲਾਟਰੀ ਪਾਈ ਸੀ?
ਵੀਰੇ ਚਾਲੀ ਹਜ਼ਾਰ ਦੀਆਂ ਪਾਈਆਂ ਤੇ ਗਊਸ਼ਾਲਾ ਦੇ ਨਾਂ ਤੇ ਪਾਈਆਂ ਤੀਆਂ, ਸਾਰੀਆਂ ਠੱਗੀਆਂ ਹੋ ਗਈਆਂ ਵੀਰੇ। ਆਹ ਦੇਖੋ ਥਾਰ ਦੀਆਂ ਪਾਈਆਂ, ਚਾਲੀ ਹਜ਼ਾਰ ਪਾਇਆ ਹੋਇਆ ਸੀ।
ਅੱਛਾ, ਚਾਲੀ ਹਜ਼ਾਰ ਰੁਪਿਆ। ਨਹੀਂ, ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਿਆ ਵੀ ਐਡੀ ਵੱਡੀ ਲੁੱਟ ਹੋ ਰਹੀ ਹੈ?
ਮੈਂ ਅਸੀਂ ਤਾਂ ਗਊਸ਼ਾਲਾ ਦੇ ਨਾਂ ਤੇ ਪਾਈਆਂ ਨੇ ਵੀਰੇ, ਵੀ ਗਊਸ਼ਾਲਾ ਦੇਖੋ ਤੁਸੀਂ ਐ ਸਾਹਿਬ ਪੰਜ ਸੌ ਪਰਚੀ ਐ।
ਠੀਕ ਹੈ।
ਹਾਂ, ਸਾਰਾ ਭਾਈ ਥੱਬੇ ਥੱਬੇ ਪਈਆਂ ਨੇ, ਦੇਖੋ ਹਾਲ ਸਾਰੇ ਹਾਲ ਸਾਰੀ।
ਸਾਰਾ ਕੂੜਾ ਹੋ ਗਿਆ ਇਹ।
ਹਾਂ, ਸਾਰਾ ਸਾਰਾ ਕੂੜਾ ਹੋ ਗਿਆ ਵੀਰੇ, ਹਾਲ ਹਾਲ ਸਾਰਾ ਕੂੜਾ ਹੋ ਗਿਆ ਲੈ, ਹਾਲ ਹਾਲ ਸਾਰਾ ਆ ਸਾਰਾ ਪਰਚੀਆਂ ਪਾਟੀਆਂ ਵੀਰੇ, ਸਾਰਾ ਠੱਗੀ ਹੋ ਗਈ।
ਆਹ ਦੇਖ ਲੈ ਵੱਡੇ ਭਾਈ, ਆਹ ਦੇਖ ਲੈ, ਪਾੜਾਂਗੇ ਤੇਰੇ ਸਾਹਮਣੇ, ਅਸੀਂ ਪਾੜਾਂਗੇ ਉਹ ਪਰਮਾਤਮਾ ਦੇ ਨਾਮ ਦਾ ਲੈ ਕੇ।
ਕੋਈ ਲਾਈਵ ਤਸਵੀਰਾਂ ਦੇਖਿਓ, ਬਾਈ ਨਾਲ ਕਹਿੰਦਾ ਭਾਰੀ ਠੱਗੀ ਹੋਈ ਹੈ।
ਚਾਲੀ ਹਜ਼ਾਰ ਕਿਸੇ ਦੇ ਨਾਂ ਤੇ ਨਾ ਪਾਓ ਵੀਰੇ ਪਰਚੀ।
ਕਿੰਨਾ ਸੀ ਜੀ?
ਚਾਲੀ ਹਜ਼ਾਰ ਪਾਇਆ ਦੀ ਵੀਰੇ, ਸਾਰੀ ਠੱਗੀ ਹੋ ਗਈ ਗਊਸ਼ਾਲਾ ਦੇ ਨਾਂ ਤੇ।
ਅੱਛਾ, ਚਾਲੀ ਹਜ਼ਾਰ ਪਾਏ ਸੀ।
ਹਾਂ, ਵੀਰ ਕਲਾ ਚੀਮਿਆਂ ਦੇ ਲਵੇ ਚਾਲੀ ਹਜ਼ਾਰ ਪਾਈ, ਸਾਰੀ ਠੱਗੀ ਹੋਈ ਆ ਗਈ।
ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਝਾੜੂਆਂ ਵੀਰੇ, ਨਰਦੇਵ ਸਿੰਘ ਨਾਮ ਆ।
ਝਾੜੋਂ ਗੁਰਦੇਵ ਸਿੰਘ। ਠੱਗੀ
ਨਰਦੇਵ ਸਿੰਘ, ਨਰਦੇਵ ਸਿੰਘ।
ਬਾਈ ਜੀ, ਪਹਿਲਾਂ ਤੁਹਾਨੂੰ ਪਤਾ ਨਹੀਂ ਵੀ ਭਾਰੀ ਮਤਲਬ ਜੇ ਜਿੰਨੇ ਵੀ ਇਹ ਲਾਟਰੀਆਂ ਵਾਲੇ ਆਏ ਨੇ ਲੁੱਟ ਰਹੇ ਨੇ ਤੁਹਾਨੂੰ?
ਸਾਰਾ ਬਸ ਵੀਰੇ, ਸਾਨੂੰ ਤਾਂ ਲਵੇ ਪਿੰਡ ਦੀ ਭਰੋਸੇ ਕਰਕੇ ਪਾਈਆਂ ਨੇ ਵੀ ਸਾਡਾ ਯਾਰ ਲਵੇ ਪਿੰਡ ਆ, ਵੀ ਸਾਡੇ ਨਾਲ ਥੋੜੂ ਠੱਗੀ ਹੋਊਗੀ, ਵੀ ਲਵੇ ਪਿੰਡ ਆ ਯਾਰ ਗਊਸ਼ਾਲਾ ਦੇ ਨਾਂ ਤੇ ਪਾਈਆਂ ਨੇ, ਵੀ ਚਲੋ ਹਨਾ ਵੀ ਭਲੀ ਆ ਵੀ ਹਨਾ। ਉਹ ਤਾਂ ਪਹਿਲੀ ਭੱਜ ਗਏ ਜਦੋਂ ਮੇਨ ਡਰਾ ਕੱਢਣਾ ਸੀ।
ਆਹ ਦੇਖ ਬਾਈ, ਆਹ ਦੇਖੋ ਚਾਲੀ ਹਜ਼ਾਰ
ਥੱਬੇ ਥੱਬੇ ਪਾਏ ਨੇ ਬਈ।
ਚਾਲੀ ਹਜ਼ਾਰ ਰੁਪਇਆ।
ਦੀਆਂ ਥੱਬਿਆਂ ਦੇ ਥੱਬੇ।
ਹਾਂ, ਸਾਰੇ ਠੱਗੀ।
ਆਹ ਦੇਖੋ ਥੱਲੀਆਂ ਖੰਡਿਆਤੀਆਂ ਸਾਰੀਆਂ।
ਆ ਮੈਂ ਪਾੜਦਾ ਬਾਈ, ਦੇਖ ਆਹ ਪਾੜਦਾ ਮੈਂ ਪੰਜ ਪੰਜ ਸੌ ਦੀਆਂ ਤੁਰੇ ਜਾਂਦੇ ਤੋਂ ਪਵਾਈਆਂ ਨੇ ਆਪਦਾ ਮੋਟਰਸਾਈਕਲ ਰੋ
ਤੁਰੇ ਜਾਂਦੇ ਤੋਂ ਦੁੱਖ ਲੱਗਦਾ ਜੀ। ਪੰਜ ਸੌ ਆਪਣਾ ਸੌ ਗਿਰ ਜੇ, ਆਪਾਂ ਉਹ ਵੀ ਦੋ ਘੰਟੇ ਯਾਦ ਰੱਖਦੇ ਆਂ।
ਮੋਟਰਸਾਈਕਲ ਤੇ ਤੇਲ ਨਹੀਂ ਪਾਉਂਦੇ ਯਾਰ।
ਦੇਖ ਸਕਦੇ ਹੋ ਵੀ।
ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਲਾਈਵ ਤਸਵੀਰਾਂ।
ਅਸੀਂ ਤਾਂ ਬਈ ਯਾਰ ਲਵੇ ਖੜ ਕੇ ਕਢਾਉਂਦੇ ਆ ਵੀ ਸਾਫ਼ ਕੱਢੋ ਆ ਪਸਲੋ। ਪਰ ਇਹਨਾਂ ਨੇ ਸਾਡੇ ਵੀ
ਗਲਤ ਹੋਵੇ ਬੱਚੇ।
ਮੈਂ।
ਆਪ ਭਰਿਆਗਾ ਜਮਾ ਬਹਿਰੇ ਮੈਂ ਜਾਂਦਾ
ਤੂੰ ਮੇਨ ਬੰਦੇ ਤੋਂ ਕਹਾਲੇ ਵਿੱਚ ਆ ਸੀ ਯਾਰ। ਯਾਰ ਉਹੀ ਯਾਰ ਬਾਈ ਯਾਰ ਐ ਨਾ ਮੇਰਾ ਪਿੰਡ ਸਪਾਲਾ ਹੀ ਆ।
ਬਾਈ, ਪਿੰਡ ਦੇ ਕਿਹੜੇ ਕਿਹੜੇ ਹੋ? ਪਿੰਡ ਦੇ ਦੱਸੋ ਮਾੜੇ ਵਾਲਾ।
ਮੇਰੀ ਗੱਲ ਸੁਣ ਲਾ, ਮੈਂ ਇੱਥੇ ਪਰਚੀਆਂ ਪਾਈਆਂ, ਤੈਨੂੰ ਮੁੰਡਾ ਵਿਖਾ ਸਕਦਾ।
ਸਾਨੂੰ ਆ ਦਿਓ ਲੱਕੜ ਦਾ ਮੁੰਡਾ ਸਾਡੇ ਵੀ ਅਸੀਂ ਦਾਣੇ ਨਹੀਂ ਘਰੇ
ਐ ਨਾ ਕਰੋ ਯਾਰ, ਉਹ ਯਾਰ ਐ ਨਾ ਕਰੋ ਭਰਾ ਬਣੇ ਯਾਰ।
ਆ ਦੇਤੀਆਂ ਲੱਕੜ ਦੀਆਂ, ਆ ਦੇ ਪੱਖੇ।
ਹਾਂਜੀ ਸਰ ਜੀ, ਹਾਂਜੀ, ਕੀ ਗੱਲ ਹੋਈ ਹੈ ਜੀ ਇਹ ਪੂਰੀ ਪੂਰੀ ਗੱਲ ਕੀ ਹੋਈ ਹੈ ਜੀ?
ਇਹਦੇ ਇਹਦੇ
ਇੱਕ ਮਿੰਟ ਵੀਰੇ, ਇੱਕ ਮਿੰਟ।
ਆਪਾਂ ਨਾਲ ਇੱਕ ਮਿੰਟ ਸ਼ਾਂਤੀ ਰੱਖੋ ਮੜਾ ਜਾ।
ਤੁਸੀਂ ਪ੍ਰੈਸ ਵਾਲੇ ਹੋ,
ਹਾਂਜੀ
ਹਾਂਜੀ ਹਾਂਜੀ ਵੀਰੇ,
ਇਹਨਾਂ ਕੋਲੇ ਕੋਈ ਹੋਏਗੀ ਆ ਕਿਸੇ ਵੱਲੋਂ ਪ੍ਰੂਫ?
ਹਾਂ, ਇੱਕ ਮਿੰਟ ਚੁੱਪ ਯਾਰ ਸਾਰੇ,
ਖੜ ਜਾਓ ਯਾਰ ਇੱਕ ਮਿੰਟ। ਹੈਲੋ, ਖੜ ਜਾਓ ਇੱਕ ਮਿੰਟ।
ਕਿਸੇ ਕੋਲੋਂ ਪ੍ਰੂਫ ਹੈਗੀ ਇਹਨਾਂ ਕੋਲੋਂ?
ਚੁੱਪ ਕਰ ਜਾਓ ਯਾਰ।
ਇਹ
ਹਾਂਜੀ,
ਅੱਛਾ ਨਾ, ਇੱਕ ਚੀਜ਼ ਹੈ ਜੀ, ਮਹੀਨੇ ਦੀ ਚੱਲ ਰਹੀ ਹੈ, ਉਸ ਬਾਅਦ ਉਦੋਂ ਦਾ ਪ੍ਰਸ਼ਾਸਨ ਕਿਉਂ ਨਹੀਂ ਆਇਆ ਜੀ?
ਵੀਰੇ ਸਾਨੂੰ ਅੱਜ ਇਨਫੋਰਮੇਸ਼ਨ ਲੱਗੀ, ਅਸੀਂ ਆ ਗਏ,
ਅੱਜ ਪਤਾ ਲੱਗਿਆ ਜੀ।
ਅੱਜ ਹੀ ਪਤਾ ਲੱਗਿਆ।
ਮੈਨੂੰ ਪਤਾ ਲੱਗਿਆ।
ਅੱਛਾ
ਤੇ ਬਾਕੀ ਇਸ ਤੋਂ ਇਲਾਵਾ ਗੱਲ ਕਰ ਲਓ, ਤੁਹਾਨੂੰ ਨੰਬਰ ਦੇ ਦਿਓ।
ਠੀਕ ਹੈ।
ਨੰਬਰ ਲੈ, ਨੰਬਰ ਹੈਗਾ ਬਾ, ਠੀਕ।
ਨਹੀਂ, ਜਿਹੜੇ ਬੰਦੇ ਸੀਗੇ, ਖੜ ਜਾਓ ਇੱਕ ਮਿੰਟ, ਜਿਹੜੇ ਬੰਦੇ ਸੀਗੇ ਉਹਨਾਂ ਚੋਂ ਕੋਈ ਅਰੈਸਟ ਹੋਇਆ ਜੀ?
ਜਿਹੜਾ ਮਰਜ਼ੀ ਹੋ ਬਾਈ ਸਰ, ਫੜ ਲਾਂਗੇ,
ਠੀਕ ਹੈ,
ਗ੍ਰਿਫਤਾਰ ਕਰੋਗੇ ਜੀ?
ਕਰਾਂਗੇ ਕਾਰਵਾਈ
ਠੀਕ ਹੈ।
ਠੀਕ ਹੈ।
ਕਰੀ। ਚਲੋ
ਕੀ ਲੱਗਦਾ ਵੀ ਲੋਕਾਂ ਨਾਲ ਭਾਰੀ ਲੁੱਟ ਹੋਈ ਹੈ ਜੀ?
ਪੈਸੇ ਦਾ ਸਾਡਾ ਕੀ ਮਸਲਾ ਬਣੂਗਾ ਜੀ?
ਬਾਈ ਜੀ, ਕੀ ਕਹੋਗੇ, ਭਾਰੀ ਲੋਕਾਂ ਨਾਲ ਲੁੱਟ ਹੋਈ ਹੈ?
ਬਾਕੀ ਥਾਣੇ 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 ਆ ਜਾਓ, ਥਾਣੇ।
ਠੀਕ ਹੈ ਜੀ, ਠੀਕ ਹੈ।
ਪੈਸੇ ਲੈ ਲੈ ਹੁਣ ਆਇਆ ਵੀ ਲੈ ਲਓ ਇਹਨਾਂ ਨੂੰ ਫੜ ਕੇ।
ਸੋ ਲੋਕਾਂ ਵੱਲੋਂ ਦੇਖੋ ਕੀ ਕਿਹਾ ਜਾ ਰਿਹਾ, ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ।
ਨਾ ਭਾਈ ਮੇਥੋਂ ਕਹਾਂ ਨਾ ਯਾਰ, ਕੀ ਕਹੋ ਨਾ ਮੇਥੋਂ।
ਹਾਂਜੀ,
ਮੈਂ ਕਹਿਣਾ ਵੀ ਇਹ ਸਾਰੇ ਲੁੱਟ
ਇਹਦਾ ਯਾਰ ਬਾਈ ਪੁਲਿਸ ਦੀ ਸਾਰਾ ਕੁਝ ਹੀ ਹੈ।
ਅੱਛਾ।
ਲੁੱਟਾ ਜੀ।
ਸੋ ਤੁਸੀਂ ਲੋਕਾਂ ਦਾ ਹਜੂਮ ਦੇਖ ਰਹੇ ਹੋ, ਕੋਈ ਪੁਲਿਸ ਪ੍ਰਸ਼ਾਸਨ ਨੂੰ ਦੋਸ਼ੀ ਠਹਿਰਾ ਰਿਹਾ, ਕੋਈ ਕਿਸੇ ਨੂੰ ਠਹਿਰਾ ਰਿਹਾ।
ਇਹਨੂੰ ਭੈਣ ਚੋਦ ਨੂੰ ਐ ਨਹੀਂ ਪਤਾ ਸੀ ਵੀ ਇਹ ਸਾਧ ਪਹਿਲਾਂ ਲੁੱਟਿਆ ਹੈਗਾ। ਹੁਣ ਐ ਦੱਸ, ਆਪਣੇ ਘਰੇ ਪੰਜ ਜੀ ਨੇ ਵੱਡੇ ਭਾਈ, ਪੰਜੇ ਜੀਆਂ ਚੋਂ ਆਪਾਂ ਨੂੰ ਪਤਾ ਨਹੀਂ ਵੀ ਆਪਣਾ ਜੀ ਕਿਹੜਾ ਮਾੜਾ ਹੈਗਾ, ਕਿਹੜਾ ਚੰਗਾ ਗਾ, ਕਿਹੜਾ ਦਾਰੂ ਪੀਂਦਾ, ਕਿਹੜਾ ਸ਼ਰਾਬ ਪੀਂਦਾ।
ਹਾਂ ਠੀਕ ਹੈ, ਠੀਕ ਹੈ, ਠੀਕ ਠੀਕ ਹੈ,
ਅਸੀਂ ਤਾਂ ਵੀਰ ਜੀ ਇਹੀ ਕਹਿਣਾ ਚਾਹੁੰਦੇ ਆ ਵੀ ਕੋਈ ਕਿਸੇ ਨੂੰ ਕਿਸੇ ਨਾ ਪਾਓ, ਨਾ ਕਿਸੇ ਗਊਸ਼ਾਲਾ ਤੇ ਪਾਓ, ਨਾ ਕਿਸੇ ਡੇਰੇ ਤੇ ਪਾਓ।
ਠੀਕ ਹੈ,
ਇਹ ਸਾਰਾ ਲੁੱਟ ਆ ਗਈ, ਲੁੱਟਦੇ ਨੇ ਇਹ ਲੋਕ ਸਾਰੇ ਆ ਕੇ
ਹਾਂ,
ਠੀਕ ਹੈ।
ਗਊਸ਼ਾਲਾ ਦੇ ਨਾਂ ਤੇ।
ਆ ਤਾਂ ਮੁੰਡ ਮਾਰ
ਬਾਈ, ਅੱਜ ਜਿਹੜੀ ਲੁੱਟ ਹੋਈ ਹੈ ਕਿਹੜਾ ਪਿੰਡਾਂ 'ਚ?
ਇਹ ਇਹ ਵੀਰ ਆ ਪਿੰਡ ਵੀਰ ਕਲਾਂ ਦੀ ਵੱਡੀ ਵੀਰ ਆ।
ਵੱਡੀ ਵੀਰ, ਵੱਡੇ ਵੀਰ
ਇਹ ਵੀਰ ਦੇ ਪਿੰਡ ਦੇ ਆਪਣਾ ਗ- ਗਊਸ਼ਾਲਾ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ ਗਿਆ।
ਆ ਜਾਓ, ਸਾਧ ਕੋਲ ਚੱਲਦੇ ਆ।
ਠੀਕ ਹੈ,
ਚਲੋ ਸਾਧ ਕੋਲੇ ਵੀ ਕਰਦੇ ਆ।
ਇਹ ਗਊਸ਼ਾਲਾ ਦੇ ਨਾਂ ਤੇ ਲੁੱਟਿਆ ਗਿਆ। ਕਿਸੇ ਨੇ ਤੀਹ ਹਜ਼ਾਰ ਦੀਆਂ, ਕਿਸੇ ਨੇ ਚਾਲੀ ਹਜ਼ਾਰ ਦੀਆਂ ਐ ਪਾਈਆਂ ਤੇ ਸਾਰਿਆਂ ਨਾਲ ਠੱਗੀ ਹੋਈ ਆ, ਸਾਰਿਆਂ ਨਾਲ
ਦਿੱਤੇ ਪੱਖੇ ਨੇ, ਪੱਖੇ ਮੁੰਡ ਚ ਲੈਣੇ ਨੇ ਇਸਨੇ।
ਠੀਕ ਹੈ, ਠੀਕ ਹੈ, ਠੀਕ।
ਠੱਗੀ ਹੋਈ ਆ।
ਚੀਮੇ ਚੀਮਿਆਂ ਦੇ ਲਵੇ ਵੀਰ ਕਲਾਂ ਖੜਿਆਂਗੇ। ਵੀਰ ਕਲਾਂ ਦੇ ਵਿੱਚ ਇੱਕ ਲਾਟਰੀ ਨਿਕਲਣੀ ਸੀ, ਤੁਸੀਂ ਦੇਖਿਆ ਹੋਊਗਾ। ਹੁਣ ਮੈਂ ਡੇਰੇ ਦਾ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਗਊਸ਼ਾਲਾ ਦਾ ਨਾਂ ਕਿੰਨਾ ਕੁ ਲਈਏ, ਕਿਉਂਕਿ ਬਦਨਾਮੀ ਵਾਲੀ ਗੱਲ ਹੈ।
ਕਹੇ ਬਾਈ ਕਹੇ।
ਪਰ ਜਿਹੜੇ ਬੰਦੇ ਤੇ ਜਦੋਂ ਇੱਥੇ ਪਤਾ ਕਰਿਆ, ਕਹਿੰਦੇ ਅਸੀਂ ਤਾਂ ਜਾਣਦੇ ਨਹੀਂ ਉਹਨਾਂ ਨੂੰ। ਲਾਟਰੀ ਜਦੋਂ ਥਾਰ ਕੱਢਣੀ ਸੀ, ਬੰਦੇ ਪਤਾ ਨਹੀਂ ਲੱਗਿਆ ਕਿੱਧਰ ਲੰਘੇ। ਫਾਰਚੂਨਰ ਵੀ ਕਹਿੰਦੇ ਨੇ, ਥਾਰ ਵੀ, ਟਰੈਕਟਰ ਵੀ ਸੀ ਬਾਈ।
ਹਾਂ ਹਾਂ, ਕੱਢੀ ਪਰਚੀਆਂ ਜੇ ਕਿੱਧਰ ਗਿਆ ਤੂੰ?
ਹਾਂਜੀ, ਜੌਂਡੀਆ ਟਰੈਕਟਰ ਸੀਗਾ। ਮੌਕੇ ਤੇ ਪੁਲਿਸ ਪ੍ਰਸ਼ਾਸਨ ਆ ਗਿਆ, ਬੰਦੇ ਛੱਡ ਕੇ ਭੱਜ ਗਏ। ਸਾਰਾ ਕੁਝ ਲੋਕਾਂ ਦੇ ਹੱਥ ਮਲਦੀ ਰਹਿ ਗਏ, ਹੱਥ ਪਰਚੀਆਂ ਤੇ ਜਿਹੜੀਆਂ ਹੱਥਾਂ 'ਚ ਰਹਿ ਗਈਆਂ, ਪਰਚੀਆਂ ਹੱਥਾਂ 'ਚ ਰਹਿ ਗਈਆਂ। ਲਾਟਰੀ ਵਾਲੇ ਤੇ ਜਿਹੜੇ ਫਰਾਰ ਹੋ ਗਏ ਗੱਡੀ ਲੈ ਕੇ।
ਦਿਖਾ ਦੇ ਯਾਰ,
ਪੂਰੀ ਵੀਡੀਓ ਦੇਖਿਓ, ਦਿਖਾਇਓ ਪਰਚੀਆਂ, ਦਿਖਾਇਓ।
ਅੰਨੇ ਹੋਏ ਹੋ, ਉਹ ਪਏ ਲਿਆ ਪਰਚੀ ਲਿਆ ਯਾਰ,
ਬਾਈ ਕਿੰਨੇ ਬਾਈ ਕਿੰਨੇ ਪੈ ਕਿੰਨੇ ਪੈਸੇ ਲਈਏ, ਕਿੰਨੇ ਪੈਸੇ ਸੀਗੇ?
ਆਹ ਦਿਖਾਓ, ਦੇਖਿਓ।
ਚੋਦਾ ਦੇਣਾ ਇਹ ਲੌਂਡੇ ਸਾਧ
ਗਿਆਰਾਂ ਸੌ। ਹਾਂਜੀ ਬਾਈ, ਕਿੰਨੇ ਦੀ ਹੈ? ਪੰਜ ਸੌ ਦੀ ਜੀ। ਪੰਜ ਸੌ ਦੀ। ਹਾਂਜੀ ਬਾਈ, ਕਿੰਨੇ ਪੈਸੇ?
ਆ ਤੇ ਬਾਈ ਇਹ ਪੰਜ ਹਜ਼ਾਰ ਲੈ ਕੇ ਲੁੱਟ ਗਏ ਬਾਈ।
ਪੰਜ ਹਜ਼ਾਰ ਲੈ ਕੇ।
ਹਾਂ ਪੰਜ ਆ ਪੰਜ।
ਪੰਜ ਹਜ਼ਾਰ, ਪੰਜ ਹਜ਼ਾਰ ਬਾਈ, ਪੰਜ
ਕੱਢ ਕੇ
ਪੰਜ ਹਜ਼ਾਰ ਆ ਲਓ ਜੀ,
ਹਜ਼ਾਰ।
ਦਿਖਾ ਯਾਰ।
ਪਰਚੀਆਂ
ਪੰਜ ਤਰੀਕ ਨੂੰ ਭਰੀਆਂ ਨੇ ਬਾਈ।
ਕਿੰਨੇ ਪੈਸੇ ਬਾਈ?
ਪੰਜ ਸੌ ਦੀ ਜੀ।
ਉਹ ਤਾਂ ਦਿਖ- ਉਹ ਦਿਖਾ
ਪੰਜ ਸੌ ਦੀਆਂ। ਹਾਂਜੀ
ਚ ਪਰਚੀਆਂ ਰਹਿ ਗਈਆਂ
ਉੱਤੇ।
ਬਾਈ, ਕਿੰਨੇ ਪੈਸੇ?
ਬਈ, ਦੇਖ ਸਕਦੇ ਹੋ ਤਸਵੀਰਾਂ।
ਪੰਜ ਸੌ ਰੁਪਏ ਜੀ। ਸੋ ਲਾਈਵ ਤਸਵੀਰਾਂ ਤੁਸੀਂ ਦੇਖਿਆ ਵੀ ਲੋਕ ਆਪਣੇ ਹੱਥਾਂ 'ਚ ਪਰਚੀਆਂ ਲੈ ਕੇ ਰਹਿ ਗਏ। ਜਿਹੜੀ ਲੁੱਟ ਲੋਕਾਂ ਦੇ ਨਾਲ ਭਾਰੀ ਵੱਡੀ ਲੁੱਟ ਹੋਈ ਹੈ, ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਡੀਕਦਾ ਸੀ ਕੋਈ ਟਰੈਕਟਰ, ਡੀਕਦਾ ਸੀ ਕੋਈ ਬੋਲਟ, ਡੀਕਦਾ ਸੀ, ਪਰ ਆ ਵਿਚਾਲੀ ਰਹਿ ਗਿਆ ਕੰਮ। ਥਾਰ ਕੱਢਣ ਵਾਲੇ ਜਿਹੜੇ ਇੱਥੋਂ ਰਫੂ ਚੱਕਰ ਹੋ ਗਏ।
ਗਰੀਬ ਨੇ ਮਸ਼ਾ ਭਰੀ ਦੀ ਕਣਕ ਵੇਚ ਕੇ ਭਰੀ ਦੀ, ਕਿਸੇ ਨੇ ਕਮੇ ਭਰੀ ਦੀ।
ਗਰੀਬਾਂ ਨੇ ਵੀ ਭਰੀ ਤੀ।
ਕੀ ਕਹਿੰਦੇ ਹੋ ਬਾਈ, ਕੀ ਕਹਿੰਦੇ ਹੋ?
ਹਾਂ, ਗਰੀਬਾਂ ਨੇ ਕਹਿੰਦੇ ਮਸ਼ਾ ਭਰੀ ਦੀ, ਕਿਸੇ ਨੇ ਕੁਛ ਕਰਕੇ ਭੇਜਿਆ ਸੀ, ਕਿਸੇ ਨੇ ਕੁਛ ਕਰਕੇ।
ਅੱਛਾ, ਗਰੀਬਾਂ ਨੇ ਮਹਾ, ਠੀਕ ਹੈ, ਠੀਕ ਹੈ।
ਹਾਂ, ਲੈ ਆ ਜਾਓ ਬਈ।
ਸਾਨੂੰ ਤਾਂ ਇਹ ਤੀ ਵੀ ਆਪਣਾ ਗਊਸ਼ਾਲਾ ਵਾਸਤੇ ਕਮਾਈ ਹੋਊ ਵੀ ਚੱਲ ਮਤਲਬ ਕਿਸੇ ਨੂੰ ਨਿਕਲਿਆ ਵੀ ਤੜਕੇ ਦਾ ਇਹ ਵੀ ਮੇਰੀਆਂ ਰਗਾਂ ਬੈਠ ਗਈਆਂ ਵੀ ਜਿਹੜਾ ਨਾਮ ਹੈ ਪਿੰਡ 'ਚ ਕਿਸੇ ਨੂੰ ਰਹਿ ਜੇ, ਬਾਬਾ ਕਹਿ ਕੇ ਬੁਲਾ
ਅੱਛਾ,
ਇਕੱਲਾ ਕੱਲਾ ਕੱਲਾ ਕੱਲਾ।
ਰਿਹਾ ਵੀ ਜਿਹੜੀ ਗੱਡੀ ਹੈ ਜਾਂ ਬੋਲਟ ਹੈ ਜਾਂ ਟਰੈਕਟਰ ਹੈ ਪਿੰਡ 'ਚ ਕਿਸੇ ਨੂੰ ਰਹਿ ਜੇ, ਮੈਂ ਬੋਲ ਰਿਹਾ ਆਪ। ਪਰ ਹੁਣ ਇਹ ਕੀ ਪਤਾ ਵੀ ਇਹ ਮਿਲੀ ਭੁਗਤ ਹੈ। ਮੈਂ ਕਹਿੰਦਾ ਕਾਨੂੰਨ ਹੀ ਨਹੀਂ ਪੰਜਾਬ 'ਚ, ਪੰਜਾਬ 'ਚ ਕਾਨੂੰਨ ਹੀ ਨਹੀਂ,
ਜਦੋਂ ਪ੍ਰਸ਼ਾਸਨ ਆ ਗਿਆ ਉਸ ਤੋਂ ਬਾਅਦ
ਨਹੀਂ ਤੁਹਾਨੂੰ ਕੀ ਲੱਗਦਾ ਵੀ ਉਹ ਬੰਦੇ ਫੜੇ ਗਏ ਜਾਂ ਨਹੀਂ ਫੜੇ ਗਏ?
ਡਾਲ ਵੀ ਨਹੀਂ, ਮਤਲਬ
ਕੋਈ ਵੀ ਨਹੀਂ।
ਸਾਡੇ ਕੀ ਸਾਡੇ ਦਾ ਝੁੱਗਾ ਚੋੜ ਹੋ ਗਿਆ ਵੱਡੇ ਭਾਈ
ਹੀ ਨਹੀਂ।
ਕਿਵੇਂ
ਇਹ ਮਿਲੀ,
ਯਾਰ, ਜਮਾ
ਜੀ?
ਇਹ ਸਭ ਮਿਲੀ ਭੁਗਤ।
ਝੁੱਗਾ ਚੋੜ ਹੋਇਆ। ਪੰਜ ਸੌ ਤਾਂ ਮੈਂ ਭਰ ਕੇ ਚੌਥੀ ਅੱਡਿਆ ਹਜੇ ਯਾਰ,
ਪਹਿਲਾਂ ਇੱਕ ਮਿੰਟ,
ਠੀਕ ਹੈ,
ਮੇਰੇ ਸਾਲ ਦਾ ਤੁਰੇ ਜਾਂਦੇ ਦਾ
ਪਹਿਲਾਂ ਛੋਟੇ ਨਾਮ ਨਿਕਲੇ ਨੇ, ਐਲ ਸੀ
ਕੱਲਾ
ਤੇਲ ਮੋਟਰਾਂ ਚ
ਡੀ ਐਲ ਸੀ ਡੀ ਨਿਕਲੀ ਹੈ ਇੱਕ, ਮਤਲਬ
ਕੱਲਾ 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 ਕਰਕੇ, ਕੱਲਾ ਕਰਕੇ। ਹਾਂਜੀ ਹਾਂਜੀ।
ਉਹਦਾ ਹੀ ਕਰੂੰਗੇ।
ਸਕੂਟਰੀ ਜੀ, ਉਦੋਂ ਪੁਲਿਸ ਆਈ ਨਹੀਂ। ਪੁਲਿਸ ਗੋਪੀਏ ਚ ਪਾ ਕੇ ਡਲਾ ਵਗ ਜੂ, ਇੱਥੇ ਚੀਮੇ ਥਾਣੇ ਚ ਡਲਾ ਵਗ ਜੂਰੋਂ, ਪਤਾ ਹੀ ਨਹੀਂ ਲੱਗਿਆ ਪੁਲਿਸ ਨੂੰ।
ਹੂੰ ਹੂੰ ਠੀਕ ਹੈ। ਵੀ ਤੁਹਾਨੂੰ ਕੀ ਲੱਗਦਾ ਵੀ ਦੋਸ਼ੀ ਨੇ ਸਾਰੇ?
ਇਹ ਤਾਂ ਇਹ ਸਭ ਮਿਲੀ ਭੁਗਤ ਹੈ, ਹੋ ਹੀ ਨਹੀਂ ਸਕਦਾ ਵੀ ਮਿਲੀ ਭੁਗਤ ਨਾ ਹੋਵੇ, ਹੋ ਹੀ ਨਹੀਂ ਸਕਦਾ।
ਠੀਕ ਹੈ, ਵੀ ਮਿਲੀ ਭੁਗਤ ਤੋਂ ਬਿਨਾਂ ਕੰਮ ਹੋ ਨਹੀਂ ਸਕਦਾ।
ਇਹ ਚ ਹੁਣ ਇੱਕ ਦੱਸਾਂ ਵੱਡੇ ਭਾਈ,
ਮੈਂ ਕਹਿੰਦਾ
ਹਾਂਜੀ
ਦੇਖ ਸਕਦੇ ਹੋ ਜੀ ਥਾਰ ਦਾ
ਕਾਨੂੰਨ ਹੀ ਨਹੀਂ।
ਹਾਂਜੀ ਬਾਬਾ ਜੀ।
ਜੇ ਜ਼ਿਆਦਾ ਗੱਲ ਸੁਣਦਾ ਵਿੱਚ ਇਹ ਪਿੰਡ ਦੇ ਲੋਕਾਂ ਦੀ ਵੀ ਪ- ਮਿਲੀ ਭੁਗਤ ਆ ਗਈ ਇਹ ਵਿੱਚ
ਹਾਂ,
ਵਾਹ ਵਾਹ, ਲੋਕਾਂ
ਠੀਕ ਹੈ।
ਹੈ, ਇਹ ਪਿੰਡ ਦੀ ਮਿਲੀ ਭੁਗਤ ਆ ਕੋਈ ਸਿਰੇ ਦੀ ਆ, ਤੇ ਕਦੋਂ
ਦੀ ਥੋੜੀ ਐ ਮਾਰੀ ਜਾਂਦੇ ਹੋ ਯਾਰ, ਇਹ ਥੋੜੀ ਨੇ।
ਨਹੀਂ ਬਾਬਾ ਜੀ, ਐ ਨਹੀਂ ਗੱਲ
ਮਰਜ਼ੀ ਕਹਦੇ ਹੈ। ਹੁੰਦੀ ਆ ਕਿ ਨਹੀਂ ਇਹ ਗੱਲ? ਹੁੰਦੀ ਹੁੰਦੀ ਆ ਕਿ ਗੱਲ ਨਹੀਂ ਹੁੰਦੀ?
ਹੈ। ਨਹੀਂ ਠੀਕ ਹੈ, ਚਲੋ ਵੀ ਛਾਣਬੀਣ ਕਰਨੀ ਚਾਹੀਦੀ ਸੀ ਪਿੰਡ ਵਾਲਿਆਂ ਨੇ, ਇਹ ਗੱਲ ਬਣਦੀ ਹੈ, ਇਹ ਗੱਲ ਬਣਦੀ ਹੈ।
ਹਾਂ ਵੀ ਯਾਰ ਬਾਬਾ ਤੂੰ ਲਾਟਰੀ ਭਰਾਉਣਾ ਕੱਲ ਨੂੰ ਦੇਣਾ
ਦੇਖੋ ਜੀ, ਕਿਸੇ ਗਰੀਬ ਨੇ ਮਸ਼ਾ, ਦਿਹਾੜੀਦਾਰ ਬੰਦੇ ਨੇ ਤਿੰਨ ਸੌ ਰੁਪਏ ਚਾਰ ਸੌ ਮਸ਼ਾ ਕੱਢਿਆ, ਕਵੇਂ ਭਰਿਆ ਘਰ ਜਵਾਕਾਂ ਨਾਲ ਲੜ ਕੇ ਉਹਨਾਂ ਨੇ।
ਇੱਕ ਮਿੰਟ, ਜਿਹੜੇ ਮੁਲਾਜ਼ਮ ਨੇ ਇਹ ਕਹਿ ਕੇ
ਨਹੀਂ
ਤੇ ਪਿੰਡ ਦੀ ਨਾਲ ਆ ਗਈ, ਮ- ਮ- ਵਿੱਚ ਆ ਗਈ।
ਬੁਲਾਏ ਗਏ ਨੇ। ਉਹ ਹੈਲੋ, ਗੱਲ ਉਹ ਕਰਿਆ
ਹਾਂਜੀ, ਕੀ ਕਹਿੰਦੇ ਬਾਬਾ ਜੀ?
ਬਾਈ ਜਾਣਦਾ ਮੈਂ ਤੁਹਾਨੂੰ ਸਾਰੇ ਪਿੰਡ ਨੂੰ,
ਕਰੋ ਜਿਹੜੀ ਚ ਦਮ ਹੋਵੇ। ਮੁਲਾਜ਼ਮ ਕਹਿ ਕੇ ਬੁਲਾਏ ਗਏ ਨੇ, ਸਾਰਾ ਕੁਝ ਹੋ ਗਿਆ, ਉਹੀ ਡਰਾਮੇ ਸਭ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਕਹਿ ਕੇ ਬੁਲਾਏ ਗਏ ਨੇ।
ਸੋ ਲਾਈਵ ਤਸਵੀਰਾਂ ਤੁਸੀਂ ਦੇਖਿਆ ਵੀ ਜਿੱਥੇ ਕਿ ਲਾਟਰੀ ਦਾ ਜਿਹੜਾ ਵੱਡਾ ਰੌਲਾ ਸੀ, ਜਿਹੜਾ ਰੌਲਾ ਬਣ ਚੁੱਕਿਆ ਹੈ। ਪਿੰਡ ਵਾਲਿਆਂ ਨੂੰ ਕਹਿੰਦੇ ਇਸ ਚੀਜ਼ ਬਾਰੇ ਪਤਾ ਨਹੀਂ, ਇਸ ਚੀਜ਼ ਬਾਰੇ ਵੀ ਲਾਟਰੀ ਕੱਢ ਰਹੇ ਨੇ ਜਾਂ ਕੀ ਸਿਸਟਮ ਹੈ ਇਹਦੇ ਬਾਰੇ, ਕਹਿੰਦੇ ਪਿੰਡ ਵਾਲਿਆਂ ਨੂੰ ਕੋਈ ਨਹੀਂ ਪਤਾ ਹੈਗਾ। ਸੋ ਪੂਰੀ ਗੱਲਬਾਤ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਆ ਜਾ ਆ ਜਾ, ਉੱਥੇ ਆ ਜਾ, ਪ੍ਰਸ਼ਾਸਨ ਨੂੰ ਪੁੱਛ ਜੈਬਾ।
ਚਲੋ ਚਲੋ।